ਦੋਸਤੋ, ਸਤਿ ਸ਼੍ਰੀ ਅਕਾਲ ਆ ਸਾਰਿਆਂ ਨੂੰ। ਕਹਿੰਦੇ ਜਿਹੜੇ ਬੰਦੇ ਜੰਗ ਜਿੱਤਣ ਵਾਲੇ ਹੁੰਦੇ ਨੇ ਨਾ, ਉਹ ਕੋਈ ਚੰਗੀ ਚੀਜ਼ ਮਿਲਦੀ ਆ, ਉਹਨੂੰ ਕੈਚ ਕਰ ਲੈਂਦੇ ਨੇ। ਇਹ ਮੁੰਡਾ ਮੈਨੂੰ ਮਿਲਿਆ ਅੱਜ ਚੰਡੀਗੜ੍ਹ ਗਿਆਰਾਂ ਸੈਕਟਰ 'ਚ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, ਮੈਂ ਰੋਪੜ ਤੋਂ ਆਉਂਦਾ।
ਰੋਪੜ ਤੋਂ, ਉੱਚੀ ਬੋਲਿਓ। ਦੇਖੋ, ਗੁਰਦਿਆਂ ਦੀ ਬਿਮਾਰੀ ਇੰਨੀ ਚੱਲੀ ਵੀ ਆ ਪੰਜਾਬ 'ਚ, ਜਦੋਂ ਬੀਪੀ ਵੱਧਦਾ ਹੈ ਤਾਂ ਗੁਰਦੇ ਖਰਾਬ ਹੋ ਜਾਂਦੇ ਨੇ, ਸ਼ੂਗਰ ਹੈ ਤਾਂ ਗੁਰਦੇ ਖਰਾਬ ਹੋ ਜਾਂਦੇ ਨੇ। ਮੈਂ ਦਸ ਸਾਲਾਂ 'ਚ ਪਹਿਲਾ ਸ਼ਖਸ ਦੇਖਿਆ ਜਿਹੜਾ ਚਾਰ ਸਾਲ ਪਹਿਲਾਂ ਮੇਰੀਆਂ ਵੀਡੀਓ ਦੇਖ ਕੇ ਇੱਕ ਪੁਆਇੰਟ ਪੰਜ ਛੇ ਤੇ ਪਹੁੰਚਿਆ ਸੀਗਾ ਕ੍ਰੀਟੀਨਾਈਨ ਤੇ ਇਹ ਪੀਜੀਆਈ 'ਚ। ਹੁਣ ਕਿੰਨਾ ਜੀ ਤੁਹਾਡਾ ਕ੍ਰੀਟੀਨਾਈਨ?
ਇੱਕ ਪੁਆਇੰਟ ਦੋ ਆ ਗਿਆ ਜੀ, ਦੋ ਪੰਜ ਹੋ ਗਿਆ ਜੀ।
ਨਾਰਮਲ ਆ ਗਿਆ?
ਨਾਰਮਲ ਆ ਗਿਆ।
ਜੇ ਤੂੰ ਲੁਧਿਆਣੇ ਪਟਿਆਲੇ ਫਿਰਦਾ ਹੁੰਦਾ, ਨਾਰਮਲ ਤਾਂ ਨਹੀਂ ਆਉਂਦਾ?
ਜੀ ਨਹੀਂ ਜੀ, ਬਿਲਕੁਲ ਨਹੀਂ ਜੀ। ਸਰ, ਮੇਰਾ ਬਾਥ ਬਾਥਰੂਮ ਯੂਰਿਨ ਦੇ ਵਿੱਚ ਖੂਨ ਵੀ ਜਾਂਦਾ ਸੀ, ਜਿਹਨੂੰ ਕਹਿੰਦੇ ਜੀ।
ਅੱਛਾ, ਤੂੰ ਜਾਣਦੀ ਮੇਰੀਆਂ ਵੀਡੀਓ ਦੇਖ ਕੇ ਟਾਈਮ ਨਾਲ ਆ ਗਿਆ।
ਟਾਈਮ ਨਾਲ ਆ ਗਿਆ ਜੀ, ਹਾਂਜੀ।
ਐ ਵੀਰੇ ਦੇਖੋ, ਨੌਜਵਾਨ ਮੁੰਡਾ ਆਪਦੇ ਗੁਰਦੇ ਬਚਾ ਗਿਆ। ਤੁਹਾਡਾ ਬੀਪੀ ਵੱਧਦਾ ਸੀ ਜਾਂ ਵੈਸੇ ਹੀ ਹੋ ਗਿਆ ਸੀ?
ਮੈਂ ਉਹ ਪ੍ਰੋਟੀਨ ਜਾਂਦਾ ਸੀ ਬਾਥਰੂਮ 'ਚ।
ਪ੍ਰੋਟੀਨ, ਬੀਪੀ ਦੀ ਗੋਲੀ ਤਾਂ ਲੱਗੀ ਹੋਊ ਤੁਹਾਨੂੰ?
ਹਾਂਜੀ, ਹੁਣ ਲੱਗੀ ਹੋਈ ਹੈ ਜੀ।
ਦੇਖੋ, ਇਹਦਾ ਵੀ ਬੀਪੀ ਵੱਧਦਾ ਸੀ। ਸਾਡੇ ਲੋਕ ਆਮ ਹੈ ਬੀਪੀ ਨੂੰ ਵਹਿਮ ਸਮਝ ਲੈਂਦੇ ਨੇ ਵੀ ਬੀਪੀ ਕੋਈ ਵਹਿਮ ਹੈ, ਵੀ ਗੋਲੀ ਨਾ ਖਾਓ। ਤੁਸੀਂ ਦਸ ਸਾਲ ਬੀਪੀ ਦੀ ਗੋਲੀ ਨਾ ਖਾਧੀ, ਪੰਜ ਸਾਲ ਬੀਪੀ ਦੀ ਨਾ ਖਾਧੀ ਗੋਲੀ, ਤਾਂ ਗੁਰਦੇ ਤਾਂ ਮੰਜ ਹੀ ਜਾਣੇ ਨੇ। ਸ਼ੂਗਰ ਨਹੀਂ ਤੁਸੀਂ ਮੇਨਟੇਨ ਰੱਖਿਆ, ਡੇਢ ਸੌ ਤੋਂ ਥੱਲੇ ਨਹੀਂ ਰੱਖਿਆ, ਤਾਂ ਵੀ ਗੁਰਦੇ ਮਾਂਜੇ ਜਾਣੇ ਨੇ। ਬਾਈ ਜੀ, ਫਿਰ ਤੁਸੀਂ ਵੀਡੀਓ ਕਿੰਨੇ ਕੁ ਚਿਰ ਦੀਆਂ ਦੇਖਦੇ ਸੀ ਮੇਰੀਆਂ?
ਮੈਂ ਘੱਟੋ ਘੱਟ ਚਾਰ ਪੰਜ ਸਾਲ ਦਾ ਦੇਖਦਾ ਤਾ ਜੀ, ਮੈਂ ਸਿੱਧਾ ਡਾਇਰੈਕਟਲੀ ਉਰੇ ਆਇਆ ਜੀ।
ਤੁਸੀਂ ਜਾਣੀ ਮੇਰੀਆਂ ਵੀਡੀਓ ਤੋਂ ਹੀ ਜਾਗਰੂਕ ਹੋ ਗਏ।
ਹਾਂਜੀ, ਮੈਂ ਤੁਹਾਨੂੰ ਇੱਕ ਦੋ ਵਾਰ ਫੋਨ ਵੀ ਕਰਿਆ ਜੀ, ਤੁਹਾ- ਤੁਸੀਂ ਦੱਸਿਆ ਵੀ ਇਸ ਮੰਜ਼ਿਲ ਤੇ ਜਾਓ, ਕਾਰਡ ਬਣੋ, ਰਿਸੈਪਸ਼ਨ ਤੇ ਜਾਓ, ਜਾਣਕਾਰੀ ਲਓ ਵੀ ਕਿੱਥੇ ਜਾਣਾ ਜੀ, ਗੁਰਦੁਆਰੇ ਗੁਰਦਿਆਂ ਦੀ ਪਰਚੀ ਕਿੱਥੇ ਬਣਨੀ ਹੈ ਜੀ।
ਹਾਂ ਹਾਂ
ਫਿਰ ਮੈਂ ਤੜਕੇ ਆ ਕੇ ਪੰਜ ਵਜੇ ਲਾਈਨ 'ਚ ਲੱਗਦਾ ਰਿਹਾ ਜੀ।
ਅੱਛਾ ਅੱਛਾ ਅੱਛਾ।
ਫਿਰ ਤੇ ਹੁਣ ਮੈਂ ਬਿਲਕੁਲ ਠੀਕ ਆ ਜੀ।
ਦੇਖ ਲਓ ਬਾਈ, ਸਤੀਸ਼ ਦਾ ਧੱਕਾ ਐ ਨਹੀਂ ਚੱਲਦਾ ਹੈਗਾ, ਜਾਗਰੂਕ ਕਰਕੇ ਚੱਲਦਾ। ਮੁੰਡੇ ਨੇ ਇੱਕ ਪੁਆਇੰਟ ਦੋ ਤੇ ਕ੍ਰੀਟੀਨਾਈਨ ਲਿਆਂਦਾ, ਇੱਕ ਪੁਆਇੰਟ ਇੱਕ ਹੁੰਦਾ ਨਾਰਮਲ ਬੰਦੇ ਦਾ। ਤੁਸੀਂ ਤਾਂ ਨਾਰਮਲ ਹੋ ਗਏ ਫਿਰ।
ਨਾਰਮਲ ਹੋ ਗਏ।
ਜਾਣਦੀ ਸ਼ਾਬਾਸ਼ ਹੈ ਤੈਨੂੰ ਪੁੱਤਰਾ, ਜਿਹੜਾ ਤੂੰ ਆਪਣੇ ਗੁਰਦੇ ਬਚਾ ਗਿਆ। ਕੀ ਕਹਿਣਾ ਚਾਹੁੰਦਾ ਲੋਕਾਂ ਨੂੰ?
ਮੈਂ ਤਾਂ ਇਹੀ ਕਹਿਣਾ ਜੀ ਵੀ ਹੋਰ ਪਾਸੇ ਪ੍ਰਾਈਵੇਟ ਵਿੱਚ ਨਾ ਘੁੰਮਣ ਦੇ ਬਜਾਏ ਮੇਜਰ ਪ੍ਰੋਬਲਮ ਕਿਡਨੀ ਦੀ, ਲਿਵਰ ਦੀ, ਹਾਰਟ ਦੀ, ਬ੍ਰੇਨ ਦੀ, ਉਹ ਸਿੱਧਾ ਪੀਜੀਆਈ ਆਓ।
ਪੈਸੇ ਤਾਂ ਬਚਦੇ ਨੇ ਨਾ?
ਪੈਸੇ ਬਚਦੇ ਆ ਜੀ।
ਕਿੰਨਾ ਕੁ ਖਰਚਾ ਹੋਇਆ ਤੇਰਾ?
ਬਿਲਕੁਲ ਜੀ, ਡਾਕਟਰ ਨੇ ਪਹਿਲੇ ਦਿਨ ਹੀ ਮੇਰਾ ਪੂਰਾ ਫ੍ਰੀ ਕਰਤਾ ਜੀ। ਬਿਲਕੁਲ ਪਹਿਲੇ ਦਿਨ ਹੈ ਜੀ।
ਪਹਿਲੇ ਦਿਨ? ਕੋਈ ਖਰਚਾ ਨਹੀਂ ਹੋਇਆ?
ਕੋਈ ਖਰਚਾ, ਜ਼ੀਰੋ ਖਰਚਾ ਜੀ।
ਹੋ ਕੀ ਜੇ ਬਾਹਰ ਜਾਂਦਾ ਲੁੱਟ ਲੈਂਦੇ?
ਲੁੱਟ ਲੈਂਦੇ ਜੀ, ਸ਼ਾਇਦ ਪ੍ਰੋਬਲਮ ਵੀ ਸੋਲਵ ਨਾ ਹੁੰਦੀ ਜੀ।
ਅੱਛਾ, ਦੇਖ ਲਓ ਭਾਈ ਲੋਕੋ, ਮੈਂ ਤਾਂ ਹੁਣ ਬੁੜਾ ਹੋ ਗਿਆ, ਮੈਂ ਇਹੋ ਜਿਹੇ ਮੁੰਡੇ ਜਿਹੜੇ ਨੇ ਇਹਨਾਂ ਨੂੰ ਵੀ ਕਹਿਣਾ ਵੀ ਤੁਸੀਂ ਹੋਰ ਲੋਕਾਂ ਨੂੰ ਜਾਗਰੂਕ ਕਰੋ, ਹੋਰ ਵੀ ਲੋਕਾਂ ਨੂੰ ਗਿਆਨ ਦਿੰਦਾ ਰਹਿਣਾ।
ਹਾਂਜੀ। ਹਾਂਜੀ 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 ਮੈਂ ਤਾਂ ਸਿੱਧਾ ਕਹਿਣਾ ਜੀ ਵੀ ਉੱਥੇ ਜਾਓ ਬਸ।
Thank you, thank you. Sat Sri ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।